ਸਰਜਿੰਦਰ ਖੋੜੀ ਆ ਰਹੀ ਹੈ ਕੀ ਹੋਇਆ ਹਾਂ ਇਸ ਕੇ ਬਾਅਦ ਅੱਛਾ ਸਾਰੇ ਤੋਂ ਪਹਿਲੇ ਮੈਂ ਆਪਣੇ ਡਿਪਟੀ ਲੀਡਰ ਤੇ ਸਾਰੇ ਹੀ ਸੀਨੀਅਰ ਮੋਸਾਥੀ ਸਾਡੇ ਐਮ ਐਲ ਏ ਸਾਰੇ ਮੇਰੇ ਮੀਤ ਤੇ ਬੈਠੇ ਨੇ ਫੇਰ ਕੋ ਅੱਜ ਗਵਰਨਰ ਸਾਹਿਬ ਦੇ ਅਡਰੈਸ ਦਾ ਜਿਹੜਾ ਬਾਈਕਾਟ ਕੀਤਾ ਉਹਦਾ ਵਿਸ਼ੇਸ਼ ਕਾਰਨ ਅਜੇ ਦੋ ਨੇ ਪਹਿਲੀ ਗੱਲ ਤੇ ਸਾਡੀ ਪਾਰਟੀ ਦਾ ਤੇ ਪੰਜਾਬੀਆਂ ਦਾ ਮੰਨਣਾ ਹੈ ਕਿ ਗਵਰਨਰ ਸਾਹਿਬ ਨੇ ਕੋਲ ਜਿਹੜਾ ਡਿਸ ਦਿੱਤਾ ਹੈ ਕੰਪਲੀਟ ਝੂਠ ਦਾ ਬੁਲੰਦ ਹੈ ਕਿਸੇ ਵੀ ਇੱਕ ਸਬਜੈਕਟ ਤੇ ਅਸੀਂ 5-7 ਮਿੰਟ ਸੁਣਿਆ ਵੀ ਕੁਝ ਵੀ ਉਹਦੇ ਵਿੱਚ ਸਲੀਅਤ ਨਹੀਂ ਜੋ ਸਾਹਮਣੇ ਰੱਖੀ ਹੈ ਕੋਈ ਉਪਲਬਧੀਆ ਨਹੀਂ ਤੇਰਾ ਇਹਦੇ ਵਿੱਚ ਦੋ ਵਿਸ਼ੇਸ਼ ਰੀਜਨਸ ਨੇ ਸਾਡੇ ਬਾਈਕਾਟ ਦੇ ਇੱਕ ਵੱਡਾ ਰੀਜਨ ਹੈ 13 ਮਾਰਚ ਅਜਾ ਸਰ 13 ਮਾਰਚ ਕਨਲ ਬਾਟ ਸਰਵਿੰਗ ਆਮੀ ਦੇ ਕਰਨਲ ਜਿਹੜੇ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ 'ਚ ਹਿੰਦੁਸਤਾਨ ਵਾਸਤੇ ਦਿੱਲੀ ਵਿੱਚ ਕੰਮ ਕਰਦਾ ਉਹ ਤੇ ਉਹਨਾਂ ਦਾ ਕਦ ਇੱਕ ਦਾ ਉਹਨਾਂ ਦਾ ਹੋਰ ਉਹ ਕੁਲੀਕ ਜਿਹੜਾ ਸੀ ਰਾਤ ਦੇ 12 12:30 ਵਜੇ ਖਾਣਾ ਖਾਣ ਵਾਸਤੇ ਰਜਿੰਦਰ ਹਸਪੀਟਲ ਦੇ ਬਾਹਰ ਮੈਡੀਕਲ ਕਾਲਜ ਦੇ ਗਏ ਪੁਲਿਸ ਦੇ ਚੰਦ ਅਫਸਰ ਜਿਹੜੇ ਕੰਪਲੀਟ ਸ਼ਰਾਬੀ ਸਨ ਸ਼ਰਾਬੀ ਹਾਲਾਤ ਦੇ ਵਿੱਚ ਸਨ ਪਤਾ ਲੱਗਿਆ ਜੋ ਅਸੀਂ ਸੋਸ਼ਲ ਮੀਡੀਆ ਤੇ ਤੇ ਕਰਨਲ ਸਾਹਿਬ ਨਾਲ ਮੈਂ ਗੱਲ ਕੀਤੀ ਉਹਨਾਂ ਦੀ ਬੇਨ ਨਾਂ ਕਿ ਉਸ ਟਾਈਮ ਕਿਸੇ ਇਨਕਾਊਂਟਰ ਚ ਆਏ ਸੀ ਤਿੰਨ ਚਾਰ ਗੱਡੀਆਂ ਸੀ ਉਹਨੇ ਕੋ ਉਹਨਾਂ ਨੇ ਆ ਕੇ ਬਹੁਤ ਬੁਰੀ ਤਰ੍ਹਾਂ ਇਨ ਸਪਾਈਟ ਆਫ ਦੀ ਫੈਕਟ ਕਿ ਕਰਨਲ ਸਾਹਿਬ ਨੇ ਆਪਣੀ ਆਈਡੈਂਟੀਟੀ ਬਖਾਇ ਕਿ ਮੈਂ ਸਰਵਿੰਗ ਕਰਦਾ ਸਾਨੂੰ ਬਹੁਤ ਵੱਡਾ ਅਫਸੋਸ ਹੈ ਕਿ ਇੱਕ ਸਰਵਿੰਗ ਕਰਨਲ ਹੋਏ ਇੱਕ ਸਿੱਖ ਮੈਜੋਰਿਟੀ ਸੂਬੇ ਦੇ ਵਿੱਚ ਉਹਦੀ ਦਸਤਾਰ ਉਤਾਰੀ ਸੀ ਉਹਨੂੰ ਕਟਿਆ ਜਾਏ ਆਈਡੈਂਟੀਟੀ ਬਖਾਣ ਦੇ ਬਾਅਦ ਇਹ ਅੱਜ ਦੇ ਦਿਨ ਤੱਕ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਉਹ ਉਹ ਜ਼ੀਰੋ ਐਫ ਆਈ ਆਰ ਅਜੇ ਤੱਕ ਕਪਸਨ ਦਾ ਨਾਂ ਨਹੀਂ ਵਿੱਚ ਪਾਇਆ ਸਸਪੈਂਸ਼ਨ ਤੁਸੀਂ ਵੇਖੋ ਸਸਪੈਂਸ਼ਨ ਕਰਦੇ ਹੋ ਨਾਂ ਵੀ ਦਿੰਦੇ ਕਿਸੇ ਨੂੰ ਕਿਸ ਕਿਸਮ ਦੀ ਸਸਪੈਂਸ਼ਨ ਹੋਈ ਹੈ ਐਂ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਜਦੋਂ ਹੌਂਡ ਵਿਧਾਨ ਸਭਾ ਦਾ ਸੈਸ਼ਨ ਵੇਖਿਆ ਤੇ ਇਹ ਡਿਫੈਂਸਿਵ ਮਿਨਿਸਟਰੀ ਦਾ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਸਾਰੇ ਹਿੰਦੁਸਤਾਨ ਦਾ ਤੇ ਪੰਜਾਬ ਦਾ ਜਦੋਂ ਵੇਖਿਆ ਸੈਂਟੀਮੈਂਟ ਸਰਕਾਰ ਦੇ ਉਲਟ ਹੈ ਇੱਕ ਆਈ ਵਾਸ਼ ਕਰਨ ਵਾਸਤੇ ਇੱਕ ਮੈਜਿਸਟ੍ਰੀਅਲ ਇਨਕੁਆਇਰੀ ਉਹ ਵੀ ਕਾਰਪੋਰੇਸ਼ਨ ਪਟਿਆਲੇ ਦਾ ਜਿਹੜਾ ਕਮਿਸ਼ਨਰ ਉਹਨੂੰ ਲਗਾ ਦਿੱਤਾ। ਸੋ ਅਸੀਂ ਆਪਣੀ ਪਾਰਟੀ ਇੰਡੀਅਨ نیشنل ਕਾਂਗਰਸ ਵੱਲੋਂ ਸਾਰੇ ਸਾਥੀਆਂ ਵੱਲੋਂ ਮੇਨ ਆਪੋਜੀਸ਼ਨ ਕਾਰਨ ਅਸੀਂ ਡਿਮਾਂਡ ਕਰਦੇ ਆ। ਇਹ ਅੱਗੇ ਬਹੁਤ ਸਾਰੀਆਂ ਐਹੋ ਜਿਹੀਆਂ ਇਨਕੁਆਰੀਆਂ ਹੋਈਆਂ ਜਿੱਥੇ ਸਿੱਟਾਂ ਬਠਾਈਆਂ। 15-20 ਦਿਨਾਂ ਤੋਂ ਬਾਅਦ ਜਦੋਂ ਇਨਸੀਡੈਂਟ ਥੋੜਾ ਜਿਹਾ ਢਿੱਲਾ ਪੈ ਜਾਂਦਾ ਉਦੋਂ ਉੱਥੇ ਦੀ ਉੱਥੇ ਹੀ ਡੰਡੇ ਬਸਤੇ ਸੇ ਪਾ ਦਿੱਤੀ ਜਾਂਦੀ ਹੈ ਸਾਡੀ ਮੰਗ ਹੈ ਕਿ ਇਸ ਸ਼ਰਮਨਾ ਠੱਗਣਾ ਨੂੰ ਰੋਕਣ ਵਾਸਤੇ ਤੇ ਪੰਜਾਬ ਦੀ ਜਿਹੜੀ ਪਛਾਣ ਹੈ ਜੈ ਜਵਾਨ ਤੇ ਜੈ ਕਿਸਾਨ ਦੀ ਉਹਨੂੰ ਰিস্টੋਰ ਕਰਨ ਵਾਸਤੇ ਐਸੈਂਸ਼ੀਅਲ ਹੈ ਕਿ ਗਵਰਨਮੈਂਟ ਆਫ ਪੰਜਾਬ ਰਿਕੁਐਸਟ ਕਰੇ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਕਿਸੇ ਸਿਟਿੰਗ ਜੱਜ ਦੇ ਕੋਲੋਂ ਟਾਈਮ ਦੋ ਜੇ ਸਿਟਿੰਗ ਜੱਜ ਬਾਇਚਾਂਸ ਨਹੀਂ ਅਵੇਲੇਬਲ ਤੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਕੋਲੋਂ ਵੀ ਇਹ ਇਨਕੁਆਰੀ ਜਿਹੜੀ ਹੈ ਉਹਦੇ ਤੱਤੇ ਲੈ ਕੇ ਕੇਸ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਬਰਖਾਸਤ ਕੀ ਸਸ ਪੈਨਸ਼ਨ ਦੀ ਗੱਲ ਹੀ ਬਰਖਾਸਤੀ ਦੀ ਕਿਉਂਕਿ ਇਨਸੀਡੈਂਟ ਦੂਰ ساری ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ ਉਹਨਾਂ ਨੂੰ ਸ਼ਰਮਸਾਰ ਹੈ ਨੰਬਰ 2 ਭਗਵੰਤ ਮਾਨ ਜੀ ਆ ਸਾਡੇ ਕੋਲ ਆ ਮੇਰੇ ਦੋਸਤ ਪਿੱਛੇ ਸਾਡੇ ਸਾਥੀ ਕੈਰੀ ਕਰ ਰਹੇ ਨੇ ਰਿਕਾਰਡ ਜਦੋਂ ਮੈਂ اپੋਜੀਸ਼ਨ ਵੈਸਟੈਂਡ ਜਦੋਂ ਸਰਕਾਰ ਚਾਣਾ ਸੀ ਉਦੋਂ ਹਰ ਧਰਨੇ ਦੇ ਵਿੱਚ ਜਿਹੜੇ ਕਿਸਾਨ ਮੋਰਚੇ ਦੇ ਧਰਨੇ ਸੀ ਮਾਨ ਸਾਹਿਬੁੱਧ ਬੈਠਦੇ ਰਹੇ ਕੇਜਰੀਵਾਲ ਸਾਹਿਬ ਆਉਂਦੇ ਨੇ ਜ ਸਾ ਕੁਲਤਾਰ ਸਿੰਘ ਸਦਵਾਦੀਆ ਫੋਟੋਆਂ ਨੇ ਅਮਨ ਰੋੜਾ ਚੀ ਦੀਆਂ ਨੇ ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਦੀਆਂ ਫੋਟੋਆਂ ਨੇ ਹਰ ਲੜਾਈ ਦੇ ਵਿੱਚ ਕਹਿੰਦੇ ਅਸੀਂ ਤੁਹਾਡਾ ਸਾਥ ਦਿੰਦੇ ਰਹੇ ਹਾਂ ਤੇ ਤੁਹਾਨੂੰ ਇਸ ਗੱਲ ਦਾ ਇਲਮ ਵੀ ਹੋਏਗਾ ਕਿ ਇਹਨਾਂ ਕਿਸਾਨ ਯੂਨੀਅਨਸ ਦੀ ਐਕਟਿਵ ਸਪੋਰਟ ਤੇ ਮਦਦ ਦੇ ਨਾਲ ਅਜੇ 92 ਦੇ ਨੰਬਰ ਤੇ ਹੋਣ। ਹੁਣ ਤੁਸੀਂ ਵੇਖੋ ਇਹ ਜਿਹੜੇ ਧਰਨੇ ਵੀ ਲੱਗੇ ਨੇ ਜਾਂ ਸੌਰੀ ਇਹ ਜਿੱਥੇ ਵੀ ਹੈ ਇਹਨਾਂ ਨੇ ਕਿਸਾਨ ਵੀਰਾਂ ਨੇ ਆਪਣੇ ਮੋਰਚੇ ਵੀ ਲਾਏ ਉਹਨਾਂ ਨੇ ਬਕਾਇਦਾ ਤੌਰ ਤੇ ਦੀ ਕਲੀਅਰਿਫਿਕੇਸ਼ਨ ਦਿੱਤੀ ਹੈ ਕਿ ਅਸੀਂ ਕੋਈ ਰਸਤਾ ਨਹੀਂ ਰੋਕਿਆ ਇਹਦੇ ਰਸਤੇ ਰੋਕੇ ਗਏ ਨੇ ਗਵਰਨਮੈਂਟ ਆਫ ਹਰਿਆਣਾ ਵੱਲ ਅਸੀਂ ਤੇ ਅੱਜ ਸਿਟੀਜ਼ਨਸ ਆਫ ਇੰਡੀਆ ਸਾਡਾ ਪੂਰਨਕ ਹੈ ਕਿ ਅਸੀਂ ਦਿੱਲੀ ਵਿੱਚ ਆਪਣੇ ਹੁਕਮਰਾਨਾਂ ਨੂੰ ਆਪਣੀ ਗੱਲ ਰੱਖ ਸਕੀ ਜੇ ਰੋਕਿਆ ਗਿਆ ਚ ਇਹਦੇ ਨਾਲ ਅਸੀਂ ਇਹ ਵੀ ਗੱਲ ਕਲੀਅਰਫਾਈ ਕਰਨਾ ਚਾਹੁੰਦੇ ਆ ਬਹੁਤ ਸਾਰੇ ਕਿਸਾਨ ਲੀਡਰਸ ਨੇ ਵੀ ਗੱਲ ਕਹੀ ਕਿ ਅਸੀਂ ਬਕਾਇਦਾ ਤੌਰ ਤੇ ਪੇਸ਼ਕਸ਼ ਰੱਖੀ ਸੀ ਗਵਰਨਮੈਂਟ ਆਫ ਪੰਜਾਬ ਤੇ ਮਾਨ ਸਾਹਿਬ ਕਿ ਮਾਨ ਸਾਹਿਬ ਇਹ ਸਾਈਡਾਂ ਤੇ ਬਹਿ ਜਾਣੇ ਤੁਸੀਂ ਆਪਣੀ ਟ੍ਰੈਫਿਕ ਚਲਾਓ ਤੁਹਾਡਾ ਕਾਰੋਬਾਰ ਦਾ ਬਿਜ਼ਨਸ ਇਹਦਾ ਨੁਕਸਾਨ ਨਾ ਅਸੀਂ ਇਹ ਕਲੈਰੀਫਾਈ ਕਰਨਾ ਚਾਹੁੰਦੇ ਆ ਆਪਣੀ ਪਾਰਟੀ ਦਾ ਕਲੀਅਰ ਸਟੈਂਡ ਅਸੀਂ ਨਹੀਂ ਚਾਹੁੰਦੇ ਕੋਈ ਪੰਜਾਬ ਦੀ ਸੜਕ ਰੋਕੀ ਜਾਏ ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਕੋਈ ਰੇਲਵੇ ਟ੍ਰੈਕ ਰੋਕਿਆ ਜਾਏ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਾਰੋਬਾਰ ਤੇ ਬਿਜ਼ਨਸ ਨੂੰ ਕੋਈ ਨੁਕਸਾਨ ਪਹੁੰਚੇ ਸਾਡੀ ਸਾਰੀ ਸਹਾਣਪੂਤੀ ਪੰਜਾਬ ਦੀ ਇੰਡਸਟਰੀ ਨਾਲ ਸਾਡੇ ਵਪਾਰੀ ਵੀਰਾਂ ਨਾਲ ਤੇ ਹੋਟਲਾਂ ਵਾਲਿਆਂ ਨਾਲ ਤੇ ਕਮਿਊਟਰਸ ਨਾਲ ਜਿਨ੍ਹਾਂ ਨੂੰ ਢੇਢ-ਢੋਢ ਦੋ-ਦੋ ਕਿਤੇ ਗੱਡੀਆਂ ਨੂੰ ਕਮਾ ਕੇ ਵਾਇਆ ਚੰਡੀਗੜ ਤੇ ਖੱਜਲ ਖਰਾਬ ਹੋਣਾ ਪਈ ਸਾਡਾ ਇਹ ਕਹਿਣਾ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਦੌਰਾਨ ਇਹ ਜਿਹੜੇ ਧਰਨੇ ਨੇ ਡਾਇਰੈਕਟ ਇਨਡਾਇਰੈਕਟ ਧੰਗ ਦੇ ਨਾਲ ਭਗਵੰਤ ਮਾਨ ਦਾ ਵੱਡਾ ਰੋਲ ਲੁਵਾਨ ਦੇ ਵਿੱਚ ਹੁਣ ਇਹ ਜਿਹੜਾ ਆਲ ਆਫ ਅਸਟ ਨੇ ਕੰਮ ਕੀਤਾ ਗਿਆ ਇਹ ਪੰਜਾਬ ਦੇ ਕਰਤਾਰ ਦੇ ਖਲਾਸ ਪੰਜਾਬੀਆਂ ਨੇ ਕਦੀ ਕਿਸੇ ਨੂੰ ਕਰ ਸੱਦ ਕੇ ਉਹਦੇ ਨਾਲ ਤਰੋ ਨਹੀਂ ਕਮਾਇਆ ਵੱਡੇ ਤੋਂ ਵੱਡਾ ਤੁਹਾਡਾ ਵਿਰੋਧੀ ਵੀ ਤੁਹਾਡਾ ਦੁਸ਼ਮਣ ਵੀ ਜੇ ਤੁਹਾਡੀ ਸ਼ਰਨ ਚ ਜਾਂ ਘਰ ਆ ਜਾਂਦਾ ਤੇ ਹਮੇਸ਼ਾ ਪੰਜਾਬੀਆਂ ਨੇ ਉਹਨੂੰ ਡਿਫੈਂਡ ਕੀਤਾ ਤੁਸੀਂ ਘਰ ਬੁਲਾਉਂਦੇ ਹੋ ਸੱਦਾ ਦਿੰਦੇ ਹੋ ਉਹਨੂੰ ਡਿਟੇਨ ਕਰਦੇ ਹੋ ਤੇ ਕਈ ਦਿਨ ਪਹਿਲਾਂ ਤੁਸੀਂ ਤਿਆਰੀਆਂ ਕਰਕੇ ਹਜ਼ਾਰਾਂ ਲੋਕ ਘੱਟ ਕੇ ਬਾਰਡਰਸ ਕਲੀਅਰ ਕਰਾਉਂਦਾ ਬਾਰਡਰ ਕਲੀਅਰ ਜਿਹੜੀ ਕੋ ਸਾਫ਼ ਸੁਥਰੀ ਸਰਕਾਰ ਹੁੰਦੀ ਮਜ਼ਬੂਤ ਸਰਕਾਰ ਹੁੰਦੀ ਹੈ ਔਨੈਸਟੀ ਵਾਲੀ ਸਰਕਾਰ ਹੁੰਦੀ ਉਥੋਂ ਦਾ ਚੀਫ ਮਿਨਿਸਟਰ ਸਾਬਤ ਤੌਰ ਕਹਿਣਾ ਚਾਹੀਦਾ ਸੀ ਮੈਂ ਸੜਕਾ ਸਾਡੇ ਕੋ ਖਾਲੀ ਕਰਾਂ ਇਹ ਸਰਕਾਰ 400 ਦਿਨ ਪਹਿਲੇ ਵੀ ਖਾਲੀ ਹੋ ਸਕਦੀ ਹੈ ਸਾਡਾ ਕਹਿਣ ਦਾ ਮਕਸਦ ਇਹ ਹੈ ਇਹ ਬਕਾਇਦਾ ਤੌਰ ਇਸ ਪ੍ਰੈਜ਼ੈਂਟ ਸਰਕਾਰ ਤੇ ਭਗਵੰਤ ਮਾਨ ਦਾ ਛੜੀ ਅੰਤਰ ਹੈ ਜਿਨੇ ਪਹਿਲੇ ਕਿਸਾਨਾਂ ਤੋਂ ਇਹ ਜਿਹੜਾ ਜੋ ਕੁਝ ਹੋਇਆ ਇਹਦੇ ਵਾਸਤੇ ਰਿਸਪਾਂਸਿਬਲ ਨੇ ਹੁਣ ਵਪਾਰੀਆਂ ਨੂੰ ਤੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਦੀ ਸਹਾਨੂਤੀ ਲੈਣ ਵਾਸਤੇ ਕਿਉਂਕਿ ਕੇਜਰੀਵਾਲ ਸਾਹਿਬ ਕਰ ਲੋ ਮੱਚੀ ਇਹ ਵਪਾਰਸਾ ਵਾਸਤੇ ਨਹੀਂ ਆਏ ਕੇਜਲੀワਲ ਸਾਹਿਬ ਇਨਸ਼ੋਰ ਕਰਨਾ ਚਾਹੁੰਦੇ ਨੇ ਕਿ ਲੁਧਿਆਣਾ ਵਸਤੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਉਹਨਾਂ ਦੇ ਰਾਜ ਸਭਾ ਦੇ ਐਮਪੀ ਸਨੀ ਅਰੋੜਾ ਸਾਹਿਬ ਜਿੱਤਣ ਸਨੀ ਅਰੋੜਾ ਸਾਹਿਬ ਨੂੰ ਸ਼ਾਇਦ ਜਿੱਤਾਨ ਚੋਣੇ ਕੀ ਨਾ ਹੋਣ ਉਹਨਾਂ ਦਾ ਜ਼ਿਆਦਾ ਮਕਸਦ ਇਹ ਹੈ ਕਿ ਜਿੱਤੇਗਾ ਤੇ ਰਾਜ ਸਭਾ ਖਾਲੀ ਹੋਏਗੀ ਤੇ ਮੈਨ ਦਿੱਲੀ ਪੰਜਾਬ ਦੇ ਰਸਤੇ ਦਬੋ ਸੋ ਇਹ ਦੋ ਚੀਜ਼ਾਂ ਵਾਸਤੇ ਅਸੀਂ ਬਕਾਇਦਾ ਤੌਰ ਗਵਰਨਰ ਸਾਹਿਬ ਨੇ ਅਡਰੈਸ ਲਾ ਬਾਈਕਾਟ ਵੀ ਕੀਤਾ ਇਸ ਸਾਰੇ ਅਡਰੈਸ ਦੇ ਵਿੱਚ ਅਸੀਂ ਪੜਿਆ ਕੁਝ ਵੀ ਲੋਕਾਂ ਵਾਸਤੇ ਹੈ ਨਾ ਨੌਜਵਾਨ ਬੱਚਿਆਂ ਵਾਸਤੇ ਕੁਝ ਤੁਸੀਂ ਵੇਖਿਆ ਜਉ ਸਾਡੇ ਬੱਚੇ ਆਏ ਨੇ ਮੈਂ ਅੱਜ ਤੁਹਾਡੇ ਸ੍ਰੀ ਅਜ ਵਿਧਾਨ ਸਭਾ ਦੇ ਫਲੋਰ ਤੋਂ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਇੱਕ ਚਿੱਠੀ ਵਿਖਾਓ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਜਦੋਂ ਸਾਡੇ ਨੌਜਵਾਨ ਬੱਚੇ ਅਮਰੀਕਾ ਚੋਂ ਇਕੱਲੇ ਨੇ ਉਹਨਾਂ ਨੇ 에ਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ ਕੀ ਭਗਵੰਤ ਮਾਨ ਨੇ ਚਿੱਠੀ ਲਿਖੀ ਨਰਿੰਦਰ ਮੋਦੀ ਜੀ ਨੂੰ ਤੇ ਪੁੱਛਿਆ ਕਿ ਮੋਦੀ ਸਾਹਿਬ ਤੁਸੀਂ ਤੇ ਉਦੋਂ ਅਮਰੀਕਨ ਸੋਇਲ ਤੇ ਸੀ ਸਾਡੇ ਨੌਜਵਾਨ ਬੱਚਿਆਂ ਦੇ ਅੱਖਾਂ ਵਿੱਚ ਹਤਕੜੀਆਂ ਲਾ ਕੇ ਪੈਰਾਂ ਵਿੱਚ ਬੇੜੀਆਂ ਲਾ ਕੇ ਦਸਤਾਰਾਂ ਉਤਾਰ ਕੇ ਇੱਥੇ ਖੱਲੇ ਗਏ ਪ੍ਰਾਈਮ ਮਿੰਿਸਟਰ ਸਾਹਿਬ ਤੁਸੀਂ ਹਿੰਦੂਸਤਾਨੀਆਂ ਵਾਸਤੇ ਤੇ ਪੰਜਾਬੀਆਂ ਵਾਸਤੇ 트ੰਪ ਸਾਹਿਬ ਕੋ ਰਾਸ਼ਟਰਪਤੀ 트ੰਪ ਕੋ ਸਟੈਂਡ ਕਿਉਂ ਨਹੀਂ ਲਿਆ ਤੁਹਾਨੂੰ ਯਾਦ ਹੋਏਗਾ ਛੋਟਾ ਜਿਹਾ ਦੇਸ਼ ਹੈ ਕੋਲੰਬੀਆ ਉੱਥੋਂ ਦੇ ਰਾਸ਼ਟਰਪਤੀ ਨੇ ਅਮਰੀਕਾ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਆਪਣਾ ਜਹਾਜ਼ ਨਹੀਂ ਕੱਲਾ ਮੈਂ ਆਪਣਾ ਜਹਾਜ਼ ਹਜ਼ਾਰਾਂ ਸਾਡੇ ਬੱਚੇ ਤਰੋਣਾਂ ਦੇ ਵਿੱਚ ਹਿੰਦੂਸਤਾਨੀ ਬਾਹਰਲੇ ਮੁਲਕਾਂ 'ਚੋਂ ਸਾਰੀ ਦੁਨੀਆ 'ਚੋਂ ਏਅਰ ਇੰਡੀਆ ਦੇ ਜਹਾਜ਼ ਕਰਕੇ ਮਗਵਾਏ ਗਏ ਜਦੋਂ ਯੂਕਰੇਨ ਦੀ ਬੈਟਲ ਸੀ ਸਾਡੇ ਮੈਡੀਕਲ ਦੇ ਇੰਜੀਨੀਅਰਿੰਗ ਦੇ ਬੱਚੇ ਏਅਰ ਇੰਡੀਆ ਦੇ ਜਹਾਜ਼ ਕਰਕੇ ਮਗਵਾਏ ਗਏ ਕਿ ਇਹ ਜਹਾਜ਼ ਏਅਰ ਇੰਡੀਆ ਦੇ ਖੁਦ ਪ੍ਰਾਈਮ ਮਿੰਿਸਟਰ ਸਾਹਿਬ ਕਿਉਂ ਨਹੀਂ ਸੀ ਕੱਲ ਸਕਦੇ ਮੈਂ ਪੁੱਛਣਾ ਚਾਹਨਾ ਐਜ਼ ਅ ਚੀਫ ਮਿੰਿਸਟਰ ਕਿ ਭਗਵੰਤ ਮਾਨ ਜੀ ਨੇ ਨਰਿੰਦਰ ਮੋਦੀ ਜੀ ਨੂੰ ਇਹ ਚਿੱਠੀ ਲਿਖੀ ਨੰਬਰ 2 ਜਿਹੜੇ ਜਹਾਜ਼ ਅਮਰਸਰ ਲੈਂਡ ਹੁੰਦੇ ਰਹੇ ਤੁਹਾਨੂੰ ਪਤਾ ਹੋਵੇਗਾ ਅਮਰੀਕਾ ਜਹਾਜ਼ ਕਰ ਸਕਦਾ ਪਰ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਕਿਥੇ ਲੈਂਡ ਕਰਨਾ ਮਿਨਿਸਟਰੀ ਆਫ ਸਿਵਲ ਅਫੇਅਰਸ ਉਹਨੂੰ ਵੇਖਦੀ ਇਹ ਜਹਾਜ਼ ਦਿੱਲੀ ਲੈਂਡ ਹੋਣੇ ਚਾਹੀਦੇ ਸੀ ਕਿਉਂਕਿ ਪੰਜਾਬ ਨੋਂ ਵੀ ਵੱਧ ਬੱਚੇ ਕੋ ਗੁਜਰਾਤ ਦੇਸੀ ਹਰਿਆਣੇ ਦੇਸੀ ਸਾਰੇ ਹਿੰਦੁਸਤਾਨ ਦੇ ਸਾਡੇ ਬੱਚੇ ਹਿੰਦੁਸਤਾਨ ਦੇ ਕੈਪੀਟਲ ਜਾਣਾ ਚਾਹੀਦਾ ਸੀ ਜਾਣ ਬੁੱਝ ਕੇ ਤਿੰਨ ਫਲਾਈਟਸ ਪੰਜਾਬ ਚ ਆਇਆ ਕੋਈ ਰੀਹੈਬਿਟੇਸ਼ਨ ਪੈਕੇਜ ਨਹੀਂ ਦਿੱਤਾ ਇਹਨਾਂ ਤੋਂ ਐਸੀ ਹੀ ਇਸ ਗੱਲ ਦੀ ਮੰਗ ਕਰ ਰਿਹਾ ਕਿ ਸਾਨੂੰ ਕੋਈ ਚਿੱਠੀ ਦੇਖਾਓ ਕਿ ਤੁਸੀਂ ਇਤਰਾਜ਼ ਕੀਤਾ ਹੋਇਆ ਅੰਮ੍ਰਿਤਸਰ ਜਾਂਚ ਕਿਉਂ ਲੈਂਦੇ ਹੋ ਤੁਸੀਂ ਇਤਰਾਜ਼ ਕੀਤਾ ਪ੍ਰਾਈਮ ਮਿਨਿਸਟਰ ਕੋ ਕਿ ਸਾਡੇ ਹਿੰਦੁਸਤਾਨੀ ਤੇ ਵਿਸ਼ੇਸ਼ ਤੌਰ ਪੰਜਾਬੀ ਬੱਚਿਆਂ ਦੀ 17 ਉਤਾਰ ਕੇ ਹੱਤ ਕੜੀਆਂ ਤੇ ਬੇੜੀਆਂ ਲਾ ਕੇ ਲਿਆਉਂਦੇਗੇ ਸੋ ਐਜ਼ ਅ ਚੀਫ ਮਿਨਿਸਟਰ ਗਿਆਡ ਇਹਨਾਂ ਦਾ ਰੋਲ ਹੈ ਸੀ ਨਾ ਕਿਸਾਨਾਂ ਵਾਸਤੇ ਇੱਕੋ ਮੈਂ ਇਸ ਗੱਲ ਦੀ ਦਾਨ ਦੇਣਾ ਚਾਹਾਂਗਾ ਕਾਂਗਰਸ ਦੀ ਸਰਕਾਰ ਰਹੀ ਭਾਵੀ ਉਹਨੂੰ ਕੋਈ ਵੀ ਹੱਡ ਕਰ ਰਿਹਾ ਸੀ ਇੱਕ ਵੀ ਕਿਸਾਨ ਨੂੰ ਕਾਂਗਰਸ ਦੀ ਸਰਕਾਰ ਚ ਕਿਸੇ ਨੂੰ ਛੋਟੀ ਤੱਕ ਨਹੀਂ ਮਾਰੀ ਕਿਸੇ ਨੂੰ ਡੰਗ ਤੱਕ ਨਹੀਂ ਸੀ ਮਾਰੀ ਸਾਰਿਆਂ ਨੂੰ ਸੇਫ ਪੈਸੇ ਚ ਪੰਜਾਬ ਚੋਂ ਦਿੱਤਾ ਗਿਆ ਦਿੱਲੀ ਬਿਠਾਇਆ ਗਿਆ ਆਪਣੀਆਂ ਮੰਗਾ ਮੰਗ ਕੇ ਤਿੰਨ ਕਾਲੇ ਕਾਨੂੰਨ ਕੈਂਸਲ ਕਰਵਾ ਕੇ ਉਹ ਵਾਪਸ ਆਏ 700 ਤੋਂ ਵੱਧ ਸ਼ਹਾਦਤਾਂ ਹੋਈਆਂ ਕਾਂਗਰਸੀ ਸਰਕਾਰ ਨੇ ਹਰ ਇੱਕ ਵਿਅਕਤੀ ਨੂੰ ਫਾਈਨੈਂਸ਼ੀਅਲ ਮਦਦ ਵੀ ਕੀਤੀ ਤੇ ਨੌਕਰੀਆਂ ਵੀ ਦਿੱਤੀ ਇੱਥੇ ਸੁਭਕਰਨ ਸਿੰਘ ਦੀ ਮੌਤ ਜਿਹੜੀ ਹੋਈ ਹੈ ਹਰਿਆਣਾ ਪੁਲਿਸ ਨੇ ਫਾਇਰ ਕੀਤੇ ਨੇ ਨੌਜਵਾਨ ਬੱਚੇ ਸਾਡੇ ਤੇ ਐਨ ਉਹ ਨੂੰ ਪੰਜਾਬ ਦੇ ਸੋਇਲ ਦੇ ਉੱਤੇ ਸਮਝੋ ਪੰਜਾਬ ਦੀ ਟੈਰਿਟਰੀ ਚ ਹਰਿਆਣਾ ਪੁਲਿਸ ਨੇ ਮਾਰਿਆ ਭਗਵੰਤ ਮਾਨ ਜੀ ਤੁਸੀਂ ਜ਼ੀਰੋ ਐਫ ਆਈ ਆਰ ਚ ਕਿਸੇ ਦਾ ਨਾਮ ਨਹੀਂ ਦਿੱਤਾ ਜੁਡੀਸ਼ੀਅਲ ਕਮਿਸ਼ਨ ਵੀ ਜੇ ਬੈਠੀ ਤੁਹਾਡੇ ਦਾਸ ਨੇ ਐਸ ਸੀ ਐਲ ਪੀ ਲੀਡਰ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਹਾਈ ਕੋਰਟ ਦੇ ਵਿੱਚ ਏ ਪੀ ਐਸ ਜੂਨ ਸਾਹਿਬ ਨੂੰ ਵਕੀਲ ਕੀਤਾ ਆਪਣੀ ਰੈਟ ਪਟੀਸ਼ਨ ਕੀਤੀ ਉਸ ਪਟੀਸ਼ਨ ਉਪਰ ਸ਼ੁਭਕਰਨ ਸਿੰਘ ਨੂੰ ਤਾਂ 200 ਤੋਂ ਵੱਧ ਜਿਹੜੇ ਕਿਸਾਨ ਵੀਰਾਂ ਨੂੰ ਗੋਲੀਆਂ ਜਿਹਨਾਂ ਦੇ ਜਿਸਮਾ ਦੇ ਵਿੱਚ ਦਿਨਾਲੀ ਦੀਆਂ ਬੱਚੇ ਸ਼ਰੇ ਬੱਚੇ ਸੀ ਉਹਨਾਂ ਵਾਸਤੇ ਜੁਡੀਸ਼ੀਅਲ ਕਮਿਸ਼ਨ ਬਣਿਆ ਸੋ ਅਸੀਂ ਇਹ ਕਹਿਣਾ ਚਾਹੁੰਦੇ ਆ ਕੰਪਲੀਟਲੀ ਫੇਲ ਹੈ ਡਰੱਗਸ ਦੇ ਮਤਲਬ ਇਹ ਤੇ ਵੀ ਮੈਨੂੰ ਪੁੱਛਣਾ ਚਾਹਨਾ ਛੋਟੀਆਂ ਮੱਛੀਆਂ ਦੇ ਘਰ ਕਿਹੜੇ ਘਰ ਨੇ ਜਿਹੜੇ ਪਿੰਡੇ ਦੇ ਵਿੱਚ ਕੋਈ ਪੱਠੇ ਪਾਣ ਵਾਲੇ ਜਿੱਥੇ ਡੰਗਰ ਬੰਨੇ ਨੇ ਉਹਨਾਂ ਦੇ ਇੱਕ ਇੱਕ ਕਮਰਾ ਢਾ ਕੇ ਤੇ ਵਿਖਾਣਾ ਚਾਹੁੰਦੇ ਪ੍ਰੈਸੈਂਸ਼ਨ ਕ੍ਰੀਏਟ ਕਰ ਰਹੇ 3 ਸਾਲ ਕੀ ਕਰਦੇ ਰਹੇ ਅਹੀ ਕੇਜਨੀਵਾਦ ਸਾਹਿਬ ਕਹਿੰਦੇ ਸੀ 4 ਹਫਤਿਆਂ ਵਿੱਚ ਡਰਗ ਦਾ ਮੈਨੇਜਮੈਂਟ ਖਤਮ ਕਰ। ਹੁਣ ਕਹਿੰਦੇ ਨੇ ਪਿਛਲੀਆਂ ਸਰਕਾਰਾਂ ਦਾ ਇਹ ਗੰਦ ਦੂਰ ਕਰਦੇ ਬੜਾ ਟਾਈਮ ਲੱਗਦਾ। ਸੋ ਇਸ ਗੱਲ ਕਾਰ ਕੰਪਲੀਟਲੀ ਫੇਲ ਸਰਕਾਰ ਫੇਲ ਅਚੀਵਰ। ਮੁਲਾਜ਼ਮਾਂ ਨੂੰ ਰੋਟਿਆ ਵੇਖੋ ਤੁਸੀਂ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਦੇ ਬਾਵਜੂਦ ਅੱਜ 1.5 ਸਾਲ ਨੋਟੀਫਿਕੇਸ਼ਨ ਨੂੰ ਹੋ ਚੁੱਕਿਆ ਕੋਈ ਲਾਗੂ ਨਹੀਂ ਹੋਈ। ਕੋਈ ਸਾਡੀਆਂ ਨੌਜਵਾਨ ਬੱਚੀਆਂ ਅੱਜ ਚੰਡੀਗੜ੍ਹ 'ਚ ਵੱਡਾ ਵਿਰੋਧ ਹੋ ਰਿਹਾ। 1100 ਰੁਪਿਆ ਉਹਨਾਂ ਨੂੰ ਕਿਹਾ ਸੀ 3 ਸਾਲ ਬੀਤਣ ਤੋਂ ਬਾਅਦ ਕਿਤੇ ਨਾਂ ਤੱਕ ਵੀ ਨਹੀਂ ਲਿਆ ਸੋ ਇਹ ਸਾਰੇ ਬਹੁਤ ਸਾਰੀਆਂ ਗੱਲਾਂ ਤੇ ਆਦੇ ਉਹੀ ਆ ਜਿਹੜਾ 1100 ਰੁਪਿਆ ਸਾਡੀਆਂ ਨੌਜਵਾਨ ਬੱਚੀਆਂ ਨੂੰ ਜਿੰਨੀਆਂ ਵੋਟਰਾਂ ਸੀ ਨੇ 18 ਸਾਲ ਤੋਂ ਉੱਪਰ ਭੋਸ਼ਣ ਸਿੰਘ ਆ ਉਹ ਸਾਰਾ ਤੋਂ ਇਹ ਗੱਲ ਕਰਨਾ ਜੋ ਜੋ ਇਹ ਰੈਲੀਸ਼ਨ ਵਿੱਚ इसके बाद मेरे कोई और साथी हमारे लिए रही जो भी बात करेंगे मैं उनको रिक्वेस्ट कर दूंगा इससे पहले ये देखो दो मेन मुद्दे हैं जिन पर आज गवर्नर साहब के हमने so को हमने पाया सो असी अपनी पार्टी इंडियन नैशनल कांग्रेस वालों सारे साथियों मेन ऑपोजिशन कारण असं डिमांड कर के अगे बहुत सारिया एनक्वायरियां हुई जिते सिटा बिठाईया पंद्रह भी दिन तो बाद जो तो इंसीडेंट थोड़ा जा ਤੇ ਲਾ ਪੈ ਜਾਂਦਾ ਉਦੋਂ ਉਥੇ ਦੀ ਉਥੇ ਹੀ ਡੰਡੇ ਬਸਤੇ ਚ ਪਾ ਦਿੱਤੀ ਜਾਂਦੀ ਹੈ ਸਾਡੀ ਮੰਗ ਹੈ ਕਿ ਇਸ ਸ਼ਰਮਨਾ ਧੱਟਣਾ ਨੂੰ ਰੋਕਣ ਵਾਸਤੇ ਤੇ ਪੰਜਾਬ ਦੀ ਜਿਹੜੀ ਪਛਾਣ ਹੈ ਜੈ ਜਵਾਨ ਤੇ ਜੈ ਕਿਸਾਨ ਦੀ ਉਹਨੂੰ ਰিস্টੋਰ ਕਰਨ ਵਾਸਤੇ ਐਸੈਂਸ਼ੀਅਲ ਹੈ ਕਿ ਗਵਰਨਮੈਂਟ ਆਫ ਪੰਜਾਬ ਰਿਕਵੈਸਟ ਕਰੇ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਕਿਸੇ ਸਿਟਿੰਗ ਜੱਜ ਦੇ ਕੋਲੋਂ ਟਾਈਮ ਬੋ ਜੇ ਸਿਟਿੰਗ ਜੱਜ ਬਾਇਚਾਂਸ ਨਹੀਂ ਅਵੇਲੇਬਲ ਤੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਕੋ ਮਿਤਨੇ ਵੀ ਇਹ ਇਨਕੁਆਰੀ ਜਿਹੜੀ ਹੈ ਉਹਦੇ ਤੱਤੇ ਲੈ ਕੇ ਕੇਸ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਬਰਖਾਸਤ ਕਿ ਸਸਪੈਂਸ਼ਨ ਦੀ ਗੱਲ ਹੀ ਬਰਖਾਸਤ ਦੀ ਕਿਉਂਕਿ ਇਨਸੀਡੈਂਟ ਦੂਰ ساری ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ ਉਹਨਾਂ ਨੂੰ ਸ਼ਰਮਸਾਰ ਹੈ ਨੰਬਰ 2 ਭਗਵੰਤ ਮਾਨ ਜੀ ਆ ਸਾਡੇ ਕੋਲ ਆ ਮੇਰੇ ਦੋਸਤ